ਮਨਪ੍ਰੀਤ, ਮਨਪ੍ਰੀਤ,
ਹਾਂਜੀ ਮੰਮੀ।
ਕੀ ਕਰਦਾ ਪੁੱਤ?
ਕੁਛ ਨਹੀਂ ਮੰਮੀ, ਬਸ ਮਾੜੀ ਜਿਹੀ ਰਸੋਈ 'ਚ ਕੰਮ ਸੀ, ਕਰਦੀ ਪਈ ਸੀ।
ਅੱਛਾ, ਮੇਰਾ ਨਾ ਲੱਤਾਂ ਬਹੁਤ ਦੁਖਦੀਆਂ ਨੇ, ਜਰਾ ਕੁ ਘੁੱਟ ਦੇ ਮੇਰੀ ਧੀ।
ਹਾਂਜੀ, ਦੱਸੋ। ਕੋਈ ਨੀ, ਕਰੋ ਸਿੱਧੀਆਂ, ਮੈਂ ਘੁੱਟ ਦਿੰਦੀ ਆ, ਕਰੋ ਸਿੱਧੀਆਂ।
ਹੈਂ, ਬਹੁਤ ਦਰਦ ਹੋਣ ਡਈ ਆ, ਮੇਰਾ ਸਰੀਰ ਨਹੀਂ ਅੱਜ ਠੀਕ ਹੈਗਾ।
ਕਰ ਦੋ ਘੁੱਟ। ਦਵਾਈ ਦੀ ਖਾਣੀ ਸੀ ਤੇ ਕੋਈ?
ਕੋਈ ਨਹੀਂ, ਦੇਖਦੀ ਆ ਮੈਂ।
ਨਹੀਂ ਤੇ ਵਿਖਾ ਕੇ ਡਾਕਟਰ ਕੋਲ ਲਿਆ ਦੂੰ ਦਵਾਈ ਦੂਈ ਚੈੱਕ ਕਰਾ ਕੇ।
ਆ ਦੇਖਦੀ ਆ ਠਹਿਰ ਕੇ ਜਰਾ ਕੁ।
ਕੁਛ ਖਾਣਾ ਤੇ ਨਹੀਂ ਆ?
ਨਹੀਂ, ਕੁਛ ਨਹੀਂ ਖਾਣਾ ਮੈਂ।
ਜੇ ਮਨ ਕਰੂ ਦੱਸ ਦਿਓ, ਮੈਂ ਲਿਆ ਦੂੰ ਲਿਮਕਾ ਲੁਮਕਾ।
ਕੋਈ ਨਹੀਂ, ਮੈਂ ਦੱਸ ਦੂੰ ਤੈਨੂੰ। ਹਾਂ,
ਨਹੀਂ ਨਹੀਂ, ਮੈਂ ਤਾਂ ਹੀ ਤੁਹਾਡਾ ਸਰੀਰ ਸਵੇਰ ਦਾ ਵੇਖਣ ਡਈ ਸੀ ਨਾ, ਲੰਮੇ ਜਿਹੇ ਪਏ ਹੋਏ ਸੀ।
ਹੂੰ,
ਮੈਂ ਕਿਹਾ ਮੰਮੀ ਤਬੀਅਤ ਠੀਕ ਨਹੀਂ, ਤਾਂ ਕੁਛ ਬੋਲਦੇ ਨਹੀਂ ਪਏ ਅੱਜ।
ਪਤਾ ਨਹੀਂ ਬੁਖਾਰ ਬਖੂਰ ਜਾਂ ਤੇ ਹੋਊਗਾ ਨਾ।
ਮੰਮੀ, ਮੌਸਮ ਇਦਾਂ ਦਾ ਵਾ ਨਾ, ਤਾਂ ਕਰਕੇ ਹੋ ਗਿਆ ਹੋਣਾ ਵਾ।
ਹਾਂ,
ਮੌਸਮ ਕਦੀ ਧੁੱਪ ਹੋ ਜਾਂਦੀ ਆ, ਕਦੀ ਮੀਂਹ ਪੈਣ ਲੱਗਦਾ।
ਤੇ ਮੈਂ ਕਿਹਾ ਚੱਲ ਕੰਮ ਲੱਗੀ ਕੀ ਆਖਣਾ, ਮੇਰੇ ਬਹੁਤ ਦਰਦ ਹੋਣ ਡਈਆਂ ਲੱਤਾਂ।
ਤੁਸੀਂ ਮੈਨੂੰ ਪਹਿਲਾਂ ਹੀ ਕਹਿ ਦਿੰਦੇ, ਮੈਂ ਦਬਾ ਦੇਣੀਆਂ ਸੀ ਲੱਤਾਂ।
ਚੱਲ ਕੋਈ ਗੱਲ ਨਹੀਂ ਆ, ਠੀਕ ਹੈ ਪੁੱਤ।
ਤੁਸੀਂ ਕਹਿ ਦਿਆ ਕਰੋ ਸਗੋਂ। ਮੰਮੀ, ਫੋਨ ਆ ਰਿਹਾ, ਵੇਖੋ ਕਿਹਦਾ ਫੋਨ ਆ ਰਿਹਾ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਮਾਮਾ ਜੀ। ਹਾਂਜੀ ਹਾਂਜੀ, ਕਿੱਦਾਂ ਮਾਮਾ ਜੀ? ਹੋਰ ਸਭ ਵਧੀਆ ਮਾਮਾ ਜੀ ਘਰੇ? ਹਾਂਜੀ ਹਾਂਜੀ, ਇੱਧਰ ਵੀ ਸਭ ਠੀਕ ਠਾਕ ਹੈ, ਮੰਮੀ ਹੋਣੀ ਸਭ ਠੀਕ ਠਾਕ ਨੇ। ਹਾਂਜੀ ਹਾਂਜੀ, ਇਹ ਵੀ ਬਾਹਰ ਪਤਾ ਪਤਾ ਤੁਹਾਨੂੰ ਕੰਮ 'ਚ ਹੈਗੇ ਆ ਹਲੇ। ਆਇਆ ਸੀ ਸਵੇਰੇ ਫੋਨ। ਹਾਂਜੀ ਹਾਂਜੀ, ਸਭ ਠੀਕ ਠਾਕ ਆ। ਅੱਛਾ ਅੱਛਾ, ਨਾਲ ਵਧਾਈ ਹੋਵੇ ਫਿਰ ਤੇ ਤੁਹਾਨੂੰ। ਤੁਸੀਂ ਹੁਣ ਦੱਸਣ ਡੇ ਆ। ਚਲੋ ਕੋਈ ਨਾ ਕੋਈ ਨਾ, ਪਹੁੰਚਾਂਗੇ, ਮੈਂ ਕਹਿ ਦੂੰਗੀ ਮੰਮੀ ਨਾਲ, ਕੋਈ ਤੁਹਾਡੀ ਵੀ ਗੱਲ ਕਰਾ ਦਿੰਦੀ ਮੰਮੀ ਦੀ ਮੈਂ। ਹਾਂਜੀ ਜੀ, ਠੀਕ ਆ, ਮੰਮਾ ਵੀ ਠੀਕ ਆ। ਕੋਈ ਨਾ ਕੋਈ ਨਾ, ਆਪਾਂ ਸਾਰੇ ਆਵਾਂਗੇ ਮਾਮਾ ਜੀ। ਕੋਈ ਨਾ ਕੋਈ ਨਾ, ਆਵਾਂਗੇ। ਆ ਕਰ ਲਓ ਗੱਲ ਤੁਸੀਂ ਮੰਮਾ ਨਾਲ, ਕਰ ਲਓ ਗੱਲ। ਨਹੀਂ, ਮਾਮੇ ਦਾ ਫੋਨ, ਕਰ ਲਓ ਗੱਲ।
ਹੈਲੋ, ਹਾਂ ਵੀਰੇ। ਅੱਛਾ, ਕਦੋਂ ਦਾ? ਇੱਕ ਹਫ਼ਤਾ ਰਹਿ ਗਿਆ। ਬੜਾ ਤੁਸੀਂ ਟਾਈਮ ਨਾਲ ਹੀ ਦੱਸਿਆ ਹੈ। ਪਤਾ ਕਿਉਂ ਨਹੀਂ, ਇਸ ਕਰ ਤੇ ਵਿਆਹ ਦਿੱਤਾ ਸੀ, ਪਤਾ ਤੇ ਹੁੰਦਾ ਹੀ ਆ ਥੋੜਾ ਬਹੁਤਾ, ਤੇ ਮੈਨੂੰ ਪਹਿਲੋਂ ਦੱਸ ਦੇ ਤੁਸੀਂ। ਤੈਨੂੰ ਪਤਾ ਮੁੰਡਾ ਬਾਹਰ ਆ, ਪੈਸਾ ਧੇਲਾ ਉਹਨੇ ਕਰਨਾ ਵਾ। ਅੱਛਾ, ਤੇ ਹੋਰ ਸਭ ਠੀਕ ਠਾਕ ਆ? ਅਸੀਂ ਤੇ ਸਭ ਠੀਕ ਆ। ਮੈਂ ਨਾ ਇੱਦਾਂ ਮੇਰੀ ਨਾ ਸਿਹਤ ਜੀ ਨਹੀਂ ਠੀਕ, ਤੇ ਚਲੋ ਆਉਣ ਨੂੰ ਤੇ ਅਸੀਂ ਆਵਾਂਗੇ ਸਾਰੇ, ਪਹਿਲੋਂ ਤਾਂ ਨਹੀਂ ਆਇਆ ਜਾਣਾ, ਟਾਈਮ ਦੇ ਟਾਈਮ ਆਵਾਂਗੇ। ਬਾਕੀ ਜੇ ਠੀਕ ਹੋ ਗਈ ਸਿਹਤ ਤੇ ਕੋਈ ਨਹੀਂ, ਦਿਹਾੜੀ ਪਹਿਲੋਂ ਆਵਾਂਗੇ। ਚੱਲ ਕੋਈ ਨਹੀਂ, ਵਹੁਟੀ ਨੂੰ ਭੇਜ ਦੂੰਗੀ, ਪਹਿਲੋਂ ਭੇਜ ਦੂੰਗੀ। ਹੋਰ ਦੱਸੋ? ਹਾਂ, ਸਭ ਠੀਕ ਆ। ਆਉਂਦਾ ਰਹਿੰਦਾ ਫੋਨ ਫਾਨ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਕੋਈ ਗੱਲ ਨਹੀਂ ਆ।
ਹੋਰ ਠੀਕ ਹੈ, ਮੈਂ ਨਾ ਕੋਈ ਨਹੀਂ ਪਹੁੰਚੂਗੀ ਮੈਂ, ਜਿੱਦਾਂ ਮਰਜ਼ੀ ਹੈ। ਦਵਾਈ ਦੂਈ ਕੋਈ ਨਹੀਂ, ਵਹੁਟੀ ਆਖਣ ਡਈ ਸੀ ਲੈ ਆ ਮੰਮੀ, ਕੋਈ ਨਹੀਂ ਮੈਂ ਲਿਆਉਣੀ ਆ ਦਵਾਈ ਦੂਈ, ਫਿਰ ਕਰਦੀ ਆ ਮੈਂ। ਠੀਕ ਹੈ। ਹਾਂ, ਹੁਣ ਤੁਸੀਂ ਤੇ ਮੈਨੂੰ ਪੈਰ ਤੇ ਖੜੇ ਪੈਰ ਦੱਸਿਆ, ਇਦਾਂ ਥੋੜੀ ਹੁੰਦਾ ਆ। ਚਲੋ ਠੀਕ ਹੈ ਫਿਰ, ਠੀਕ ਹੈ। ਹਾਂ ਮਨਪ੍ਰੀਤ,
ਹਾਂਜੀ ਮੰਮੀ।
ਗੱਲ ਸੁਣ ਪੁੱਤ।
ਹਾਂਜੀ।
ਪੁੱਤ ਨੂੰ ਬਾਜ਼ਾਰ ਨੂੰ ਜਾਣਾ ਵਾ,
ਬਜ਼ਾਰੇ ਕੀ ਕਰਨ ਜਾਣਾ ਮੰਮੀ?
ਸੂਟ ਲਿਆ ਦੇ ਮੈਨੂੰ ਦੋ।
ਉਹ ਵਿਆਹ ਵਾਸਤੇ?
ਹਾਂ
ਉਹ ਮਾਮੇ ਦਾ ਫੋਨ ਅਚਾਨਕ ਆ ਗਿਆ ਨਾ ਵਿਆਹ ਵਾਸਤੇ, ਘਰੇ ਕੋਈ ਹੈਗੇ ਵੀ ਨਹੀਂ ਸੂਟ ਹੁਣ।
ਹਾਂ, ਉਹ ਮੈਂ ਤੁਹਾਨੂੰ ਇਹੀ ਕਿਹਾ, ਮੈਂ ਕਿਹਾ ਯਕਦਮ ਹੀ ਤੁਸੀਂ ਫੋਨ ਕਰਤਾ।
ਉਹ ਤਾਂ ਅਚਾਨਕ ਹੀ ਫੋਨ ਕਰਤਾ ਨਾ ਮਾਮਾ ਜੀ ਨੇ ਵਿਆਹ ਵੱਲੋਂ ਹੁਣ।
ਤੇ ਤੂੰ ਹੁਣ ਮੇਰੀ ਧੀ ਨਾ ਠੰਡੇ ਠੰਡੇ ਜਾ ਕੇ ਤੇ ਮੈਨੂੰ ਸੂਟ ਦੋ ਲਿਆ ਦੇ, ਫਿਰ ਗਰਮੀ ਬੜੀ ਹੋ ਜਾਂਦੀ ਹੈ।
ਕੋਈ ਨਾ, ਮੈਂ ਇਕੱਲੀ ਜਾਵਾਂ ਹੁਣ, ਪਰ ਤੁਸੀਂ ਚੱਲ ਪੋ ਨਾਲ।
ਪੁੱਤ ਤੈਨੂੰ ਪਤਾ ਮੇਰੀ ਸਿਹਤ ਨਹੀਂ ਠੀਕ ਤੇ ਕੱਲੀ ਨੂੰ ਕੀ ਆ।
ਲੱਗ ਹੀ ਚੱਲ ਜਾਂਗੇ ਜਾਂ ਦੂਰ ਨਹੀਂ ਜਾਵਾਂਗੇ।
ਕੋਈ ਨਹੀਂ, ਤੂੰ ਕੱਲੀ ਚੱਲ ਜਾ, ਰਿਕਸ਼ਾ ਫੜ ਤੇ ਜਾ, ਕੋਈ ਗੱਲ ਨਹੀਂ।
ਲੈ, ਤੁਸੀਂ ਹਾਲ ਸਗੋਂ ਚੱਲਦੇ ਚੰਗੋ ਵਧੀਆ ਨਹੀਂ ਸੀ, ਤੁਸੀਂ ਪਸੰਦ ਦਾ ਲੈ ਲੈਂਦੇ ਆਪਣੀ ਪਸੰਦ ਦਾ।
ਹੋਰ ਨਹੀਂ ਨਹੀਂ ਨਹੀਂ, ਲੈ ਆਈ ਤੂੰ, ਮੈਨੂੰ ਪਸੰਦ ਆ ਜਾਣੇ, ਤੂੰ ਮੈਨੂੰ ਪਤਾ ਵਧੀਆ ਲਿਆਏਂਗੀ, ਕੋਈ ਗੱਲ ਨਹੀਂ। ਤੇ ਤੂੰ ਜਾ।
ਨਾ ਫਿਰ ਡੈਡੀ ਜੀ ਵੀ ਹੈ ਨਹੀਂ ਹੈ ਨਹੀਂ ਘਰੇ ਨਾ।
ਹੈਂ। ਹਾਂ, ਫਿਰ ਤੈਨੂੰ ਪਤਾ ਹੁਣ ਉਹ ਤੇ ਹੁਣ ਘਰ ਕਿੰਨੇ ਚਿਰਾਂ ਬਾਅਦ ਉਹਨਾਂ ਆਉਣਾ ਵਾ, ਪਰਦੇਸਾਂ ਦੇ ਕੰਮ ਇਦਾਂ ਦੇ ਹੁੰਦੇ ਆ। ਆਹ ਲੈ ਰੁਪਈਆ ਤਿੰਨ ਹਜ਼ਾਰ, ਠੀਕ ਹੈ, ਤੇ ਮੇਰੇ ਨਾ ਸੂਟ ਲੈ ਆ ਤੂੰ, ਤੇ ਰੰਗ ਰੁੰਗ ਮੇਰੀ ਧੀ ਵਧੀਆ ਵੇਖ ਕੇ ਲਿਆਈ।
ਅੱਛਾ, ਮੈਂ ਥੋੜਾ ਕੰਮ ਹੈਗਾ, ਕੰਮ ਕਰਕੇ ਫਿਰ ਮੈਂ ਜਾਂਦੀ।
ਕੋਈ ਗੱਲ ਨਹੀਂ, ਫਟਾਫਟ ਨਿਬੇੜ ਲਾ ਕੰਮ ਤੇ ਹਾਂ ਤੇ ਜਾ ਫਿਰ।
ਹਾਂ ਠੀਕ ਹੈ, ਕੋਈ ਨਾ, ਕੰਮ ਕਰਕੇ ਫਿਰ ਮੈਂ ਜਾਂਦੀ ਮੰਮੀ। ਠੀਕ।
ਚੱਲ ਵਧੀਆ ਹੋ ਗਿਆ, ਮੰਨ ਤੇ ਗਈ ਆ, ਪਰ ਮੇਰੀ ਨੂੰਹ ਬੜੀ ਚੰਗੀ ਆ। ਰੱਬ ਇਹੋ ਜਿਹੀਆਂ ਨੂੰਹਾਂ ਸਭ ਨੂੰ ਦੇਵੇ ਜਿਹੋ ਜਿਹੀ ਮੇਰੀ ਨੂੰਹ। ਸਾਰੇ ਕੰਮ ਆਖੇ ਲੱਗਦੀ ਹੈ, ਭੱਜ ਭੱਜ ਕੇ ਕੰਮ ਕਰਦੀ। ਮੈਨੂੰ ਕਦੀ ਨਹੀਂ ਉਹਨੇ ਆਖਿਆ ਮੰਮੀ ਤੁਸੀਂ ਕਰੋ ਕੰਮ। ਤੇ ਚਲੋ ਕੋਈ ਗੱਲ ਨਹੀਂ।
ਮੰਮੀ, ਤੁਸੀਂ ਬੈਠੇ ਹੋਏ ਇੱਥੇ?
ਹਾਂਜੀ ਪੁੱਤ। ਹਾਂ ਹਾਂ, ਬੈਠੇ ਪੁੱਤ।
ਚਲੋ ਮੈਂ ਵੀ ਆਏਗੀ ਬਾਜ਼ਾਰੋਂ।
ਅੱਛਾ।
ਮੈਂ ਸੂਟ ਲੈ ਕੇ ਆਈ ਹਾਂ, ਤੁਸੀਂ ਨਾ ਪਸੰਦ ਕਰ ਲਓ ਇੱਕ ਵਾਰੀ ਸੂਟ, ਫਿਰ ਮੈਂ ਵਟਾ ਦੂੰਗੀ ਜੇ ਤੁਹਾਨੂੰ ਪਸੰਦ ਨਹੀਂ ਆਊਗਾ ਤਾਂ।
ਹੂੰ,
ਮੈਂ ਉਹਨੂੰ ਕਹਿ ਕੇ ਆਈ ਹਾਂ।
ਠੀਕ ਹੈ।
ਦੇਖ ਲਓ।
ਨਹੀਂ, ਰੰਗ ਤੇ ਬਹੁਤ ਸੋਹਣੇ ਪੁੱਤ ਲਿਆਈ ਦੋਵੇਂ।
ਹਾਂ, ਟਾਈਮ ਤੁਹਾਨੂੰ ਵਿਖਾ ਲੈਂਦੀ ਨਾ ਇੱਕ ਵਾਰੀ, ਜੇ ਨਹੀਂ ਚੰਗੇ ਲੱਗੂਗੇ ਫਿਰ ਮੈਂ ਵਟਾ ਦੂੰਗੀ ਨਾ।
ਹਾਂ, ਨਹੀਂ ਬਹੁਤ ਸੋਹਣੇ ਆ, ਬਹੁ ਦੋਵੇਂ ਰੰਗ ਬਹੁਤ ਪਿਆਰੇ ਆ।
ਠੀਕ ਆ ਦੋਵੇਂ?
ਹੋਰ ਹਾਂ, ਕਿੰਨੇ ਕਿੰਨੇ ਦੇ ਆਏ ਆ?
ਤੇ ਦੋਵੇਂ ਸਵਾਦ ਆ ਨਾ ਫਿਰ? ਮੰਮੀ, ਇਹ ਦੋਵੇਂ ਆਏ ਆ ਤਿੰਨ ਹਜ਼ਾਰ ਦੋਵੇਂ ਆ ਗਏ।
ਬੜੇ ਮਹਿੰਗੇ ਦਿੱਤੇ ਪੁੱਤ।
ਮੰਮੀ, ਤੁਹਾਨੂੰ ਪਤਾ ਅੱਜਕੱਲ ਮਹਿੰਗਾਈ ਹੈਗੀ, ਨਾਲੇ ਤੁਸੀਂ ਪਤਾ ਹੀ ਆ ਅੱਜਕੱਲ।
ਆਪਾਂ ਉਦੋਂ ਤੇਰੀ ਭੂਆ ਦੇ ਗਏ ਹਾਂ, ਸਾਢੇ ਸੱਤ ਸੱਤ ਸੌ ਦੇ ਆਂਦੇ ਸੀ।
ਮੰਮੀ, ਕੱਪੜੇ ਦਾ ਫਰਕ ਆ।
ਚਲੋ ਠੀਕ ਹੈ।
ਹਾਂਜੀ, ਕੱਪੜੇ ਦਾ ਫਰਕ ਆ ਮੰਮੀ, ਛੂ ਕੇ ਵੇਖ ਲਓ ਤੁਸੀਂ ਆਪੇ।
ਹਾਂ ਹਾਂ, ਨਹੀਂ ਨਹੀਂ, ਮੈਂ ਦੇਖਿਆ ਉੱਦਾਂ ਤੇ ਠੀਕ ਹੈ।
ਇਹ ਕਾਟਨ 'ਚ ਹੈ ਨਾ, ਤਾਂ ਕਰਕੇ ਗਰਮੀ ਵੀ ਹੈ ਨਾ ਹੁਣ, ਤਾਂ ਕਰਕੇ ਵੀ ਤੁਹਾਨੂੰ ਪਤਾ ਮਹਿੰਗੇ ਦਿੰਦੇ।
ਹਾਂ ਹਾਂ, ਤੇ ਚਲੋ ਠੀਕ ਹੈ, ਤੇ ਆਪਾਂ ਨਾ ਇਹ ਪੀ ਲਾ ਪਾਣੀ ਪੂਣੀ ਕਿ ਮੈਂ ਲਿਆਦਾ?
ਹਾਂਜੀ ਹਾਂਜੀ, ਨਹੀਂ ਨਹੀਂ, ਪੀ ਲੈਂਦੀ ਮੈਂ ਆਪੇ, ਕੋਈ ਨਹੀਂ।
ਠੀਕ ਹੈ, ਤੇ ਮੈਂ ਨਾ ਫਿਰ ਇਹਨਾਂ ਨੂੰ ਸਿਲਾਈ ਵੀ ਆਪਾਂ ਦੇਣ ਜਾਣਾ, ਫਿਰ ਮੁੜ ਕੇ ਅਗਲੇ ਨੇ ਦੇਣੇ ਨਹੀਂ ਟਾਈਮ ਨਾਲ।
ਉਹ ਅੱਛਾ ਹਾਂ, ਸੀਣੇ ਵੀ ਦੇਣੇ ਪੈਣੇ ਸੱਚ।
ਹਾਂ, ਤੈਨੂੰ ਪਤਾ ਉਹ
ਤੇ ਕੋਈ ਨਹੀਂ, ਜਾਂ ਫਿਰ ਮੈਂ ਕੰਮ ਕਰਦੀ, ਜਿੱਥੋਂ ਮੈਂ ਦਿੰਦੀ ਸੀਣ ਵਾਸਤੇ ਉੱਥੋਂ ਦੇ ਦਾਂ।
ਉਹ ਜਲਦੀ ਦੇ ਦੂ।
ਹਾਂ, ਦੇ ਦੂ, ਛੇਤੀ ਦੇ ਦੂਗੀ। ਉਹਨੂੰ ਮੈਂ ਕਹਿ ਦੂੰਗੀ ਨਾ ਪਰ।
ਚਲ ਉੱਥੇ। ਹਾਂ ਆਹੋ, ਜਿੱਥੇ ਮੈਂ ਦੇਣੀ ਉਹ ਤੇ ਮਰਜ਼ੀ ਨਾਲ ਸੀਂਦੀ ਆ ਨਾ।
ਉਹਨੂੰ ਮੈਂ ਪਤਾ ਲੇਟ ਦੇਣਾ, ਤੁਹਾਨੂੰ ਦੇਣਾ ਵੀ ਨਹੀਂ ਛੇਤੀ।
ਚੱਲ ਠੀਕ ਹੈ, ਤੂੰ ਦੇ ਆ ਫਿਰ, ਉੱਥੇ ਹੀ ਦੇ ਆ ਤੇ ਮੇਰਾ ਨਾਪ ਲੈ ਜੀ।
ਹਾਂਜੀ। ਹਾਂ, ਤਾਂ ਜਿਹੜਾ ਨਾਪ ਵਧੀਆ ਉਹ ਨਾਪ ਦਿਓ ਨਾ ਮੈਨੂੰ, ਉਹੀ ਨਾਪ ਦਊਂਗੀ ਫਿਰ ਮੈਂ।
ਤੇ ਹਾਂ ਉਹ ਹਾਂ ਤੇ ਉੱਥੋਂ ਸੂਟ ਲੈ ਜਾ ਮੇਰਾ ਹੈਂ।
ਕਈ ਵਾਰ ਤੇ ਫਿਰ। ਹਾਂ, ਤੁਸੀਂ ਆਪ ਕੱਢ ਕੇ ਤੇ ਆਪ ਹੀ ਲੈ ਲਾਂ ਮੈਂ, ਆਪ ਹੀ ਲੈ ਲੈਂਦੀ ਫਿਰ।
ਹਾਂ, ਲੈ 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 ਉੱਥੋਂ ਸੂਟ ਮੇਰਾ ਫਰੋਜੀ ਜਿਹਾ ਲੈ ਜਾ ਤੇ ਉਹਦਾ ਨਾਪ ਦੇ ਆਵੀਂ।
ਹਾਂਜੀ, ਠੀਕ ਹੈ।
ਠੀਕ ਹੈ।
ਠੀਕ ਆ, ਫਿਰ ਮੈਂ ਨਾਪ ਦੇ ਕੇ ਆਂਦੀ, ਦੇ ਹੀ ਆਂਦੀ ਫਿਰ ਲੱਗਦੇ ਹੱਥ।
ਚੱਲ ਦੇ ਆ ਫਿਰ ਹਨਾ।
ਮੈਂ ਦੇ ਹੀ ਆਂਦੀ, ਫੇਰ ਆਂਦੀ ਵੀ ਫਿਰ ਮੈਂ।
ਹਾਂ, ਠੀਕ ਹੈ ਪੁੱਤ।
ਮੰਮੀ, ਮੈਂ ਦੇ ਆਈ ਸਵਾਈ ਹੁਣ ਲੱਗਦੇ ਹੱਥ ਹੀ।
ਹਾਂਜੀ ਪੁੱਤ। ਚੱਲ ਵਧੀਆ ਕੀਤਾ ਪੁੱਤ।
ਹਾਂਜੀ।
ਦੇ ਦੇਣਗੇ ਜਲਦੀ ਨਾ?
ਹਾਂ, ਦੇ ਦੂੰ, ਛੇਤੀ ਦੇ ਦੂਗੀ।
ਤੇ ਸਿਲਾਈ ਕਿੰਨੀ ਕਹਿੰਦੀ?
ਸਿਲਾਈ ਕਿੰਨੀ? ਸੱਤ ਸੌ।
ਬੜੇ ਰੇਟ ਕਰਤਾ ਇਹ, ਚਾਰ ਸੌ ਰੁਪਈਆ ਲੈਂਦੀ ਅਸੀਂ।
ਮੰਮੀ ਦਾ ਪਤਾ ਚਾਰ ਮਹੀਨੇ ਤੋਂ ਹੀ ਬਾਹਰ ਨਹੀਂ ਨਿਕਲੀ, ਮਹਿੰਗਾਈ ਇੰਨੀ ਹੋ ਗਈ ਤਾਂ ਅਗਲੀ ਨੇ ਲੈਣੀ, ਨਾਲੇ ਤੁਹਾਨੂੰ ਪਤਾ ਹੈ ਐਮਰਜੈਂਸੀ ਤੇ ਆਪਾਂ ਸੂਟ ਸਵਾਉਣ ਡੇ ਆ ਅਗਲੀ ਨੇ ਫਿਰ ਤਾਂ ਕਰਕੇ।
ਉਹ ਇਹੀ ਫਾਇਦਾ ਲਿਆ ਉਹਨੇ ਐਮਰਜੈਂਸੀ ਦਾ ਹੀ, ਹੋਰ ਸਮਾਈ ਐਡੀ ਛੇਤੀ ਥੋੜੀ ਇੰਨੀ ਡਬਲ ਹੋ ਗਈ।
ਹਾਂਜੀ। ਨਹੀਂ, ਇੱਦਾਂ ਵੱਧ ਗਈ ਸਿਲਾਈ ਮੰਮੀ।
ਅੱਛਾ, ਚਲੋ।
ਹਾਂ। ਹਾਂਜੀ, ਠੀਕ ਹੈ। ਮੈਂ ਤੁਸੀਂ ਬਹੁਤ ਮੈਂ ਦੋ ਘੁੱਟ ਚਾਹ ਬਣਾ ਲਈਏ, ਨਹੀਂ ਤੇ।
ਬਣਾ ਲਓ, ਬਣਾ ਲਓ, ਜ਼ਿਆਦਾ ਨਾ ਬਣਾਇਓ, ਅੱਧਾ ਅੱਧਾ ਕੱਪ ਹੀ ਬਣਾਇਓ।
ਹਾਂ, ਕੋਈ ਨੀ, ਦਾ ਕੱਪ ਹੀ ਬਣਾਉਂਗੀ ਚਲੋ ਮੈਂ ਬਣਾ ਕੇ।
ਹਾਂ, ਠੀਕ ਹੈ, ਠੀਕ ਹੈ। ਚੱਲ ਇਹ ਵੀ ਕੰਮ ਨਿਬੜਿਆ।
ਚੱਲ ਮਨਾ, ਅੱਜ ਤੇ ਚੰਗੀ ਦਿਹਾੜੀ ਪੈ ਗਈ ਆ। ਏਦਾਂ ਕਿਹੜੀ ਮੰਮੀ ਕੋ ਮੰਗਣਾ ਸੀ ਪੈਸੇ, ਏਦਾਂ ਕਿਹੜੀ ਮੰਮੀ ਨੇ ਦੇਣੇ ਵੀ ਸੀ ਛੇਤੀ। ਚੰਗੀ ਦਿਹਾੜੀ ਪੈ ਗਈ ਆ। ਆ ਆਪੇ ਜਾਵਾਂਗੇ ਮੜੇ ਜੇ ਨਾ ਕੁਛ ਨਾ ਕੁਛ ਆਪਣੇ ਵਾਸਤੇ ਤੇ ਲਵਾਂਗੇ, ਨਾਲੇ ਨਾਲੇ ਬਾਰ ਬਾਰ ਦੱਸਣਾ ਪੈਣਾ ਸੀ ਮੰਮੀ ਨੂੰ, ਮੰਮੀ ਆਹ ਚੀਜ਼ ਲਿਆਣੀ ਮੈਨੂੰ ਪੈਸੇ ਦਿਓ, ਆਹ ਚੀਜ਼ ਲੈਣੀ ਹੈ ਪੈਸੇ ਦਿਓ। ਇਹ ਤੋਂ ਵਧੀਆ ਆਪ ਹੀ ਕੁੰਡੀ ਮਾਰ ਲੈਂਦੇ ਥੋੜੀ ਜਿਹੀ, ਕੀ ਚੱਲੀ ਆ, ਮੰਮੀ ਨੂੰ ਕਿਹੜਾ ਪਤਾ ਲੱਗਣਾ, ਮੰਮੀ ਨੂੰ ਕਿਹੜਾ ਬਾਹਰ ਜਾਣਾ ਪੁੱਛਣਾ ਨਾ ਜਾ ਕੇ। ਆਹ ਤਾਂ ਕਰਕੇ। ਆਹਾ ਆਹਾ, ਨਾਲੇ ਅਸਲੀ ਪੈਸੇ ਪਤਾ ਲੱਗੂਗਾ ਬੰਦੇ ਨੂੰ, ਹੋਰ ਕੀ ਆ। ਨਾਲੇ ਚੱਲ ਮਨਾ, ਨਾਲੇ ਨਾਲੇ ਆਪਾਂ ਜਿਹੜੇ ਕੜੇ ਦਿੱਤੇ ਨਾ ਉਹ ਲੈ ਕੇ ਆਈ ਅੱਜ ਆਪਾਂ, ਹੋਰ ਕੀ ਆ, ਨਾਲੇ ਪਾਵਾਂਗੇ ਸੋਹਣੇ ਸੋਹਣੇ ਆਪਣੇ ਹੱਥਾਂ 'ਚ। ਚੱਲ ਠੀਕ ਹੈ, ਚਾਹ ਦੇ ਦਾਂ ਪਹਿਲਾਂ ਮੰਮੀ ਨੂੰ, ਫੇਰ ਜਾਂਦੀ ਹਾਂ। ਮੰਮੀ, ਆ ਚਾਹ ਪੀ ਲਓ।
ਹਾਂਜੀ ਪੁੱਤ।
ਥੱਕ ਗਈ ਮੰਮੀ ਮੈਂ ਵੀ ਅੱਜ ਬਾਰ ਬਾਰ ਆ।
ਗਰਮੀ ਵੀ ਬੜੀ ਸੀ ਨਾ ਪੁੱਤ।
ਗਰਮੀ ਵੀ ਬੜੀ, ਪਹਿਲਾਂ ਸੂਟ ਲੈਣ ਗਈ, ਫਿਰ ਨਾਪਾ ਦੇਣ ਗਈ ਆ, ਤਾਂ ਕਰਕੇ ਦੋ ਗੇੜੇ ਲੱਗ ਗਏ ਅੱਜ ਮੰਮੀ।
ਦੋ ਦੋ ਗੇੜੇ ਲੱਗ ਗਏ ਨਾ। ਚੱਲ ਕੋਈ ਗੱਲ ਨਹੀਂ।
ਹੂੰ। ਮੰਮੀ, ਸੱਚ ਗੱਲ ਕਹਿਣੀ ਸੀ, ਸੱਚ ਬਿੱਲ ਵੀ ਆਇਆ ਹੋਇਆ ਹੈ।
ਹਾਂਜੀ। ਕਿੰਨੇ ਕੁ ਦਿਨ ਰਹਿ ਗਏ?
ਤਿੰਨ ਚਾਰ ਦਿਨ ਦਾ ਟਾਈਮ ਹੈਗਾ ਹਲੇ, ਤੇ ਬਿੱਲ ਵੀ ਐਤਕੀ ਆ ਗਿਆ ਚਾਰ ਹਜ਼ਾਰ ਰੁਪਇਆ।
ਅੱਛਾ। ਤੇ ਪੁੱਤ ਦੋ ਦਿਨਾਂ ਤਿੰਨਾਂ ਨੂੰ ਤੇ ਮੈਂ ਵਿਆਹ ਜਾਣਾ, ਤੇ ਫਿਰ ਬਿੱਲ ਕਿਹੜੇ ਵੇਲੇ ਤਾਰਨਾ? ਤੇ ਜਾਂ ਤੇ ਟਾਈਮ ਪਹਿਲੋਂ ਦੇ ਆ ਬਿੱਲ, ਫਿਰ ਤਾਰਿਆ।
ਤੁਸੀਂ ਆਪ ਹੀ ਦੱਸੋ ਹੁਣ। ਆਹੋ, ਬਿੱਲ ਵੀ ਤਾਰ ਆਉਂਗੀ ਫਿਰ ਲੱਗਦੇ ਹੱਥ।
ਹਾਂ,
ਅੱਜ ਤੇ ਨਹੀਂ ਆਣਾ ਮੈਂ, ਕੱਲ ਪਰਸੋਂ ਜਾਊਂਗੀ, ਚਾਰ ਤਿੰਨ ਚਾਰ ਦਿਨ ਹਲੇ ਹੈਗੇ ਆ।
ਠੀਕ ਆ, ਕੱਲ ਨੂੰ ਚੱਲ ਜੀ, ਪਰਸੋਂ ਨਹੀਂ ਹੈ ਨਾ, ਫਿਰ ਮੈਂ ਵੀ ਤਿਆਰੀ ਕਰਨੀ ਆ।
ਆਹੋ, ਕੱਲ ਕੱਲ ਨੂੰ ਵੇਖ ਲੂੰ।
ਕੱਲ ਨੂੰ ਜਾ ਕੇ ਬਿੱਲ ਤਾਰਿਆ, ਨਾਲ ਹੀ ਰਾਸ਼ਨ ਲੈ ਆ ਪੁੱਤ।
ਆਹੋ, ਇਹ ਵੀ ਗੱਲ ਸਹੀ, ਨਾਲੇ ਰਾਸ਼ਨ ਲੈ ਆਉਂਗੀ ਫਿਰ।
ਹਾਂ, ਸਾਰਾ ਕੰਮ ਨਿਬੇੜ ਕੇ ਨਾ ਤੇ ਫੇਰ ਹੀ ਆਇਓ।
ਹਾਂ, ਤੁਸੀਂ ਮੈਨੂੰ ਇਕੱਠੇ ਪੈਸੇ ਦੇ ਦਿਓ ਨਾ ਫਿਰ।
ਠੀਕ ਹੈ, ਠੀਕ ਹੈ।
ਫਿਰ ਮੈਂ।
ਚੱਲ ਨਾ, ਪੈਸੇ ਤੂੰ ਮੇਰੇ ਤੋਂ ਨਾ ਹੁਣ ਹੀ ਲੈ ਲੈ, ਸਵੇਰੇ ਜਾਣਾ ਵਾ ਸਵੇਰੇ ਚੱਲ ਜੀ, ਸ਼ਾਮੀ ਟਾਈਮ ਲੱਗੂ ਸ਼ਾਮੀ ਚੱਲ ਜੀ।
ਕੋਈ ਨਾ, ਬਾਅਦ ਚ ਦੇ ਦਿਓ ਮੰਮੀ ਨਹੀਂ ਤੇ।
ਨਹੀਂ ਨਹੀਂ, ਫਿਰ ਮੈਨੂੰ ਨਾ ਚੇਤਾ ਭੁੱਲ ਜਾਂਦਾ ਆ। ਆ ਲੈ, ਇਹ ਦਸ ਹਜ਼ਾਰ ਰੁਪਈਆ ਈ, ਚਾਰ ਹਜ਼ਾਰ ਤੇਰਾ ਬਿੱਲ ਆ, ਰਾਸ਼ਨ ਹਿਸਾਬ ਨਾਲ ਪੈਸੇ ਖਰਚਣੇ ਆ, ਬਾਕੀ ਮੈਨੂੰ ਪੁੱਤ ਦੇਣੇ ਆਣ ਕੇ, ਠੀਕ ਹੈ?
ਹਾਂਜੀ।
ਵਿਆਹ ਵੀ ਜਾਣਾ ਵਾ ਆਪਾਂ, ਵਿਆਹ ਵੇਖਣਾ ਵਾ, ਬਾਰ-ਬਾਰ ਥੋੜੀ ਮੈਂ ਫੋਨ ਬਾਹਰ ਲਾਉਂਦੀ ਫਿਰੂੰ ਵੀ ਮੈਨੂੰ ਪੈਸੇ ਭੇਜੋ, ਠੀਕ ਹੈ?
ਤੁਹਾਨੂੰ ਪਤਾ ਤਾਂ ਹੈਗਾ ਮੰਮੀ, ਮੈਂ ਕਿਹੜੇ ਰੱਖਣੇ ਆ ਵਿੱਚੋਂ, ਮੈਂ ਤੁਹਾਨੂੰ ਦੇ ਹੀ ਜੇ ਮੁੜਨਗੇ ਤੇ ਜਿੱਦਾਂ ਵੇਖ ਲਓ ਜਿੱਦਾਂ ਹੋਊਗਾ।
ਚੱਲ ਅੱਗੇ ਮੈਂ ਤਿੰਨ ਹਜ਼ਾਰ ਦਿੱਤਾ, ਤੂੰ ਸਾਰੇ ਲਾ ਹੀ ਨਾ, ਮੈਂ ਹਿਸਾਬ ਨਾਲ ਵੇਖ ਲਿਆ ਕਰ, ਹਿਸਾਬ ਕਿਤਾਬ ਲਾ ਕੇ।
ਆ ਕੋਈ ਤੁਹਾਨੂੰ ਪਤਾ ਹੈਗਾ ਮੰਮੀ, ਪੈਸੇ ਲੱਗਦੇ ਇੰਨੇ ਹਰ ਚੀਜ਼ 'ਚ।
ਹਾਂ ਚਲੋ ਠੀਕ ਹੈ ਫਿਰ, ਹੈਂ।
ਹਾਂਜੀ, ਠੀਕ ਆ ਮੰਮੀ।
ਹਾਂ ਕਰ ਲਓ ਕੰਮ ਕੁਮ ਕਰਨੀ, ਰੈਸਟ ਕਰਨੀ ਰੈਸਟ ਕਰ ਲਓ।
ਹਾਂ, ਰੈਸਟ ਕਰਕੇ ਫਿਰ ਕਰਦੇ ਆ।
ਹਾਂ ਚਲੋ,
ਉਫ, ਅੱਜ ਤੇ ਥੱਕ ਗਈ ਮੈਂ। ਚੱਲ ਥੱਕ ਗਈ ਤੇ ਕੋਈ ਨਾ, ਦਿਹਾੜੀ ਤੇ ਪੈ ਹੀ ਗਈ ਆਪਣੀ। ਬਿੱਲ ਕਿਹੜਾ ਕੀ ਚਾਰ ਹਜ਼ਾਰ ਰੁਪਇਆ ਆਇਆ, ਤਿੰਨ ਹਜ਼ਾਰ ਬਿੱਲ ਆਇਆ, ਬਾਕੀ ਦਾ ਰਾਸ਼ਨ ਲੈ ਆਉਂਗੀ। ਨਾਲੇ ਸੱਚ ਰਾਸ਼ਨ ਵੀ ਲੈਣ ਜਾਊਂਗੀ ਤੇ ਬਿੱਲ ਵੀ ਤਾਰਨ ਜਾਊਂਗੀ ਤੇ ਨਾਲੇ ਚੱਲ ਜਾਊਂਗੀ ਸੁਨਿਆਰੇ ਕੋ। ਸੁਨਿਆਰੇ ਜਿਹੜੇ ਕੜੇ ਵੇਖੇ ਨਾ ਮੈਂ, ਉਹ ਲੈ ਕੇ ਆਣੇ ਚੇਤੇ ਨਾਲ, ਤੇ ਜੇ ਵਿਕ ਗਏ ਤੇ ਫਿਰ ਮੇਰੇ ਹੱਥ ਵਿੱਚ ਸੁੰਨੇ ਸੁੰਨੇ ਲੱਗਣੇ, ਚੰਗੇ ਵੀ ਨੀ ਲੱਗਣੇ ਆ ਫਿਰ। ਨਾ ਨਾ, ਚੇਤੇ ਨਾਲ ਕੜੇ ਲੈ ਆਣੇ ਆ, ਉਹ ਮੈਂ ਪਾਣੇ ਆ ਕੜੇ। ਕੋਈ ਨਾ, ਬਾਅਦ ਚ ਜਾਂਦੀ ਆ ਫਿਰ, ਜਦੋਂ ਮੰਮੀ ਤੋਂ ਪਹਿਲਾਂ ਪਹਿਲਾਂ ਹੋ ਆਉਂਗੀ, ਕੋਈ ਬੜਾ ਲਿਆ ਕੇ ਰੱਖ ਲੂੰਗੀ ਉੱਦਾਂ ਮੈਂ। ਪਰ ਪਹਿਲਾਂ ਪੈਸੇ ਰੱਖਦੀ ਆ, ਪੈਸੇ ਰੱਖ ਕੇ ਥੋੜਾ ਰੈਸਟ ਕਰਾਂ। ਇੱਥੇ ਰੱਖ ਦਿੰਦੀ ਹਲੇ ਕਿਹੜਾ ਕਿਸੇ ਨੇ ਆਉਣਾ ਉੱਦਾਂ ਵੀ। ਰੈਸਟ ਕਰਕੇ ਨਾ ਫਿਰ ਕਰਦੀ ਕੰਮ। ਆਹ ਥੱਕ ਗਈ ਏਦਾਂ ਵੀ ਸਵੇਰ ਦੀ ਵਾਸਤੇ ਮੈਂ ਕੰਮ ਕਰ ਕਰਕੇ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਵਧੀਆ ਪੁੱਤ ਵਧੀਆ, ਤੂੰ ਆਪਣੀ ਸੁਣਾ।
ਬਸ ਵਧੀਆ, ਠੀਕ ਠਾਕ ਅਸੀਂ ਵੀ।
ਹਾਂ ਕੀ ਖਰੀਦ ਲਈ ਆ?
ਕੁਛ ਨਹੀਂ, ਮੈਂ ਨਾ ਕੱਪੜੇ ਸੀਗੇ ਸਿਲਾਈ ਕਰਨੇ ਦਿੱਤੇ ਹੋਏ, ਉਧਰੋਂ ਆਈ ਸੀਗੀ।
ਅੱਛਾ ਬਸ ਠੀਕ ਹੈ ਪੁੱਤ।
ਹੋਰ ਸੁਣਾਓ ਤੁਸੀਂ, ਹੋ ਗਈਆਂ ਤਿਆਰੀਆਂ ਵਿਆਹ ਦੀਆਂ?
ਤਿਆਰੀਆਂ ਹੋ ਗਈਆਂ, ਤਿਆਰੀਆਂ ਕਾਹਦੀਆਂ ਪੁੱਤ, ਮਹਿੰਗਾਈ ਨੇ ਤੇ ਮੂੰਹ ਘੁਮਾਇਆ ਪਿਆ ਵਾ।
ਮਹਿੰਗਾਈ ਕੀ ਹੋ ਗਿਆ ਮਹਿੰਗਾਈ ਨੂੰ, ਗੱਲਾਂ ਕਿਹੋ ਜਿਹੀਆਂ ਕਰੀ ਜਾਂਦੇ ਆ?
ਓਹੋ ਗੱਲਾਂ ਕਾਹਦੀਆਂ ਕਰਨੀਆਂ ਵੀ ਮਹਿੰਗਾਈ ਆ। ਸੂਟ ਦੋ ਮੰਗਾਏ ਆ, ਤਿੰਨ ਹਜ਼ਾਰ ਦੇ ਦੋ ਸੂਟ ਆਏ ਆ।
ਅੱਛਾ।
ਉਹ ਭੂਆ ਤੇਰੀ ਨੂੰ ਘੱਲੇ ਸੀ ਸੱਤ ਸੱਤ ਸੌ ਦੇ ਆਏ ਸੀ ਉਦੋਂ, ਸਾਢੇ ਸੱਤ ਸੱਤ ਸੌ ਦੇ, ਤੇ ਉਹ ਉਹੋ ਜਿਹੇ ਸੂਟ ਆ, ਉਹੀ ਕਢਾਈ ਆ।
ਅੱਛਾ, ਸੇਮ ਹੀ। ਅੱਛਾ।
ਇਹ ਆਂਦੀ ਆ ਪੰਦਰਾਂ ਪੰਦਰਾਂ ਸੌ ਦੇ ਆਏ ਆ। ਮੈਂ ਕਿਹਾ ਚੱਲ ਆਏ ਹੋਣਗੇ, ਹੁਣ ਮੈਂ ਇਹਨੂੰ ਨਿਆਣੀ ਨੂੰ ਕੀ ਆਖਣਾ ਵਾ।
ਅੱਛਾ। ਹੂੰ।
ਤੇ ਸੂਟ ਸੀਣੇ ਭੇਜੇ ਆ, ਕਹਿੰਦੀ ਮੰਮੀ ਉੱਥੇ ਦੇ ਆਉਂਦੀ ਜਿੱਥੇ ਮੈਂ ਸਿਲਾਈ ਕਰਾਉਂਦੀ ਆ।
ਠੀਕ ਆ।
ਉਹ ਕਹਿੰਦੀ ਸੱਤ ਸੌ ਰੁਪਈਆ ਲੈਣਾ ਸੂਟ ਦੀ ਸਿਲਾਈ।
ਮੰਮੀ ਉਹ ਚਾਰ ਸੌ ਰੁਪਇਆ ਲੈਂਦੀ ਆ ਸੂਟ ਦੀ ਸਵਾਈ।
ਉਹ ਕਹਿੰਦੀ ਮੰਮੀ ਤੁਸੀਂ ਚਾਰ ਮਹੀਨੇ ਹੋ ਗਏ ਤੁਹਾਨੂੰ ਪਤਾ ਹੀ ਨਹੀਂਗਾ, ਬਾਹਰ ਰੇਟ ਬੜੇ ਵਧੇ ਆ।
ਮੰਮੀ ਮੈਂ ਹੁਣੇ ਹੀ ਆਉਂਦੀ ਪਈ ਸੂਟ ਸਵਾਈ ਦੇ ਕੇ, ਜਾਣਾ ਨਹੀਂ ਵਿਆਹ, ਮੈਂ ਲੈ ਕੇ ਆਈ ਕੱਪੜੇ ਸਵਾ ਕੇ।
ਤੇ ਉਹ ਵੀ
ਚਾਰ ਸੌ ਰੁਪਇਆ ਸਵਾਈ, ਚਾਰ ਸੂਟ ਲੈ ਕੇ ਆਈ ਆ, ਸੋਲਾਂ ਸੌ ਰੁਪਇਆ ਦੇ ਕੇ ਆਈ ਆ ਸਵਾਈ, ਚਾਰ ਸੌ ਰੁਪਇਆ ਇੱਕ ਸੂਟ ਦੇ।
ਉਹ ਵੀ ਅੱਜ ਹੀ ਦੇ ਕੇ ਆਈ ਆ, ਤੇ ਮੈਨੂੰ ਉਹ ਹੁਣ ਆਣ ਕੇ ਆਖਣ ਡਈ ਸੀ ਵੀ ਮੰਮੀ ਸੱਤ ਸੌ ਰੁਪਈਆ ਸਵਾਈ ਆ।
ਪਤਾ ਨਹੀਂ ਫਿਰ ਹੋਊਗਾ ਕੋਈ ਫਰਕ।
ਤੇ ਪੁੱਤ ਇੰਨੀ ਆ ਨਾ ਸਬਜ਼ੀ ਆ ਤੇ ਉਹ ਇੰਨੀ ਮਹਿੰਗੀ ਆ।
ਹੂੰ। ਅੱਛਾ।
ਫਿਰ ਜੇ ਕਿਤੇ ਫਰੂਟ ਆਖੂੰਗੀ ਲੈ ਆ, ਉਹ ਕਰਨ ਮੈਨੂੰ ਸੌ ਕੁ ਦਾ ਲਿਆ ਕੇ ਦਿੰਦਾ ਸੀ, ਇਹ ਢਾਈ ਤਿੰਨ ਸੌ ਚਾਰ ਸੌ ਲਾ ਆਉਂਦੀ ਆ।
ਹੂੰ।
ਦਵਾਈ ਆ ਤੇ ਉਹ ਜਿਹੜੀ ਪੰਜ ਛੇ ਸੌ ਦੀ ਆਉਂਦੀ ਸੀ ਹਫ਼ਤੇ ਦੀ, ਹੁਣ ਪੰਦਰਾਂ ਸੌ ਦੋ ਹਜ਼ਾਰ, ਬੜੀ ਮਹਿੰਗੀ ਲਿਆਉਂਦੀ ਆ ਦਵਾਈ, ਪਤਾ ਨਹੀਂ ਕੀ ਹਿਸਾਬ।
ਤੁਹਾਡੀ ਨੂੰਹ ਤਾਂ ਨਹੀਂ ਕੁੰਡੀ ਲਾਉਣ ਲੱਗ ਗਈ ਤੁਹਾਨੂੰ?
ਨਹੀਂ ਦੀਦੀ, ਇੱਦਾਂ ਦਾ ਤਾਂ ਕੋਈ ਗੱਲਬਾਤ ਨਹੀਂ ਗੀ।
ਨਹੀਂ ਮੈਨੂੰ ਲੱਗਦਾ ਮੰਮੀ ਇੰਨੀ ਵੀ ਮਹਿੰਗਾਈ ਨਹੀਂ ਹੈਗੀ, ਤੁਸੀਂ ਹਰੇਕ ਗੱਲ 'ਚ ਕਹਿੰਦੇ ਹੋ ਵੀ ਇੰਨਾ ਮਹਿੰਗਾ ਇੰਨਾ ਮਹਿੰਗਾ।
ਹਾਂ ਨਹੀਂ
ਹੋਰ ਭਾਬੀ ਠੀਕ ਹੋ?
ਬਹੁਤ ਚੰਗੀ ਆ।
ਹਾਂਜੀ ਹਾਂਜੀ, ਠੀਕ ਠਾਕ। ਤੁਸੀਂ ਕਿੱਦਾਂ
ਇਹ ਕੀ ਭਾਬੀ?
ਕੁਛ ਨਹੀਂ ਹੈ, ਕੁਛ ਨਹੀਂ ਹੈਗਾ।
ਕੀ ਹੈ ਇਹਦੇ ਵਿੱਚ?
ਕੁਛ ਨਹੀਂ।
ਕੁਝ ਖੜਕਿਆ, ਕੁਝ ਤਾਂ ਹੈਗਾ।
ਨਹੀਂ ਨਹੀਂ, ਖੜਕਿਆ ਤੁਹਾਨੂੰ ਉਦਾਂ ਹੀ ਲੱਗਣ ਡਿਆ, ਪਰਚੀ ਪੁਰਚੀ ਸੁੱਟੀ ਆ।
ਦਿਖਾਓ ਕੀ ਆ।
ਕੁਛ ਨਹੀਂ, ਬਿੱਲ ਤਾਰ ਕੇ ਆਈ ਆ ਪੁੱਤ,
ਕੁਛ ਨਹੀਂ ਹੈਗਾ।
ਨਹੀਂ ਨਹੀਂ, ਦਿਖਾਓ, ਬਿੱਲ ਨਹੀਂ ਹੈਗਾ, ਦਿਖਾਓ ਤਾਂ ਸਹੀ ਮੈਨੂੰ।
ਰਾਸ਼ਨ ਲੈ ਕੇ ਆਈ ਆ।
ਕੁਛ ਨਹੀਂ ਹੈਗਾ, ਤੁਹਾਨੂੰ ਉਦਾਂ ਹੀ ਲੱਗਣ ਡਿਆ ਵਾ।
ਨਹੀਂ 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 ਨਹੀਂ, ਦਿਖਾਓ।
ਕੁਛ ਨਹੀਂ ਵੀ, ਕੁਛ ਨਹੀਂ ਹੈਗਾ ਇਹਦੇ ਵਿੱਚ।
ਨਹੀਂ ਨਹੀਂ, ਓਹੋ ਨਹੀਂ ਮੰਮੀ, ਤੁਸੀਂ ਕਹਿੰਦੇ ਮਹਿੰਗਾਈ ਹੋ ਗਈ, ਮਹਿੰਗਾਈ ਹੋ ਗਈ, ਆਹ ਦੇਖੋ ਮਹਿੰਗਾਈ ਕਾਹਦੀ ਆ?
ਜੱਸ, ਕਿਉਂ ਏਦਾਂ ਕਰਨ ਡਈ ਆ?
ਦੇਖੋ ਚਾਂਦੀ ਦੇ ਸਿੱਕੇ ਤੱਕ ਵੀ ਬਣਵਾਏ ਹੋਏ ਨੇ, ਆਹ ਦੇਖੋ।
ਮਨਪ੍ਰੀਤ, ਇਹ ਕੀ ਆ ਪੁੱਤ?
ਆ ਹੁਣ ਪਚਾਨਵੇਂ ਸੌ ਦਾ ਬਿੱਲ
ਮੰਮੀ, ਕੁਛ ਨਹੀਂ ਹੈ ਇੱਥੇ।
ਮੈਨੂੰ ਇਹ ਨਹੀਂ ਪੁੱਤ ਉਮੀਦ ਤੇਰੇ ਤੋਂ ਹੈ।
ਮੰਮੀ, ਕੁਛ ਵੀ ਨਹੀਂ ਹੈਗਾ ਇੱਥੇ।
ਨਹੀਂ ਕੁਛ ਕਿਉਂ ਨਹੀਂ ਆ? ਹੁਣ ਐਵੇਂ ਥੋੜੀ ਆ ਗਿਆ ਵਾ। ਵੇ ਮੈਂ ਤੇਰੇ ਤੇ ਇੰਨਾ ਵਿਸ਼ਵਾਸ ਕੀਤਾ ਆ ਹੈਂ।
ਆ, ਚਾਂਦੀ ਦਾ ਸਿੱਕਾ ਵੀ ਇਹ ਕਾਹਦੇ ਵਾਸਤੇ ਬਣਵਾ ਲਿਆ?
ਥੋੜੀ ਤੇ ਸ਼ਰਮ ਕਰ, ਇਹ ਤੁਹਾਡਾ ਹੀ ਘਰ ਆ ਪੁੱਤ, ਤੁਹਾਡਾ ਹੀ ਰਹਿਣਾ ਆ। ਮੈਂ ਕਿਹੜਾ ਨਾਲ ਕੁਛ ਲੈ ਜਾਣਾ ਆ? ਤੁਹਾਡਾ ਹੀ ਬਣਾਉਣ ਡਈ ਜੋ ਬਣਾਉਣ ਡਈ ਆ। ਮੁੰਡਾ ਉੱਥੇ ਇੰਨੀ ਕਮਾਈ ਕਰਨ ਡਿਆ ਵਾ ਔਖਾ ਹੋ ਕੇ, ਤੇ ਤੂੰ ਕੁੰਡੀਆਂ ਲਾ ਲਾ ਕੇ ਡਈ ਕੰਮ ਕਰਨ। ਮੈਂ ਤੇ ਤੇਰੇ ਤੇ ਇੰਨਾ ਵਿਸ਼ਵਾਸ ਰੱਬ ਜਿੰਨਾ ਕੀਤਾ ਸੀ, ਤੇ ਤੂੰ ਕੀ ਕਰਨ ਡਈ ਆ?
ਇਹੋ ਹੀ ਕਹਿੰਦੇ ਕਿ ਮੇਰੀ ਨੂੰਹ ਬੜੀ ਚੰਗੀ ਭਾਬੀ, ਪਰ ਇਹ ਗਲਤ ਗੱਲ ਆ, ਮਾਂ ਪਿਓ ਜੇ ਤੁਹਾਡੇ ਸਿਰ ਤੇ ਆ ਤਾਂ ਇਦਾਂ ਥੋੜੀ ਹੋਣਾ ਚਾਹੀਦਾ, ਦੱਸੋ।
ਹੈਂ? ਇੰਨਾ ਨਹੀਂ ਕਰੀਦਾ ਹੁੰਦਾ ਹਨਾ, ਇਹ ਗੱਲ ਕਰਦੇ ਹੀ ਸ਼ਰਮ ਆਉਂਦੀ ਆ। ਮੈਂ ਤੇਰੀਆਂ ਸਿਫਤਾਂ ਕਰਦੀ ਤੇ ਤੂੰ ਮੈਨੂੰ ਕਿੱਦਾਂ ਕਰਨ ਡਈ ਆ? ਹੁਣ ਨਾ ਮੈਂ ਕਿਸੇ ਨੂੰ ਦੱਸਾਂ, ਨਾ ਮੈਂ ਕਿਸੇ ਨੂੰ ਪੁੱਛਾਂ ਕੀ। ਮੈਨੂੰ ਤੇ ਆਪ ਨੂੰ ਸ਼ਰਮ ਆਉਂਦੀ, ਮੈਂ ਕੀ ਆਖਾਂ ਤੈਨੂੰ? ਤੈਨੂੰ ਸ਼ਰਮ ਨਹੀਂ ਆਈ?
ਸੌਰੀ ਬੋਲਦਾ,
ਅੱਗੇ ਤੋਂ ਨਹੀਂ ਕਰੂੰਗੀ ਮੰਮੀ ਹੁਣ।
ਤੇ ਇਹ ਤੂੰ ਮੈਨੂੰ ਕਹਿੰਦੀ ਆ ਬਣਾ ਦੇ, ਤੇ ਮੈਂ ਬਣਾ ਦੇਣਾ ਸੀ।
ਕੋਈ ਨਹੀਂ ਮੰਮੀ, ਹੁਣ ਅੱਗੇ ਤੋਂ ਨਹੀਂ ਕਰਦੇ, ਹੁਣ ਗਲਤੀ ਹੋ ਗਈ ਹੈ ਮੇਰੇ ਤੋਂ।
ਚੱਲ ਜੱਸ, ਤੂੰ ਵੀ ਹੁਣ ਗੁੱਸਾ ਨਾ ਕਰ, ਜੇ ਉਹਨੇ ਗਲਤੀ ਮੰਨ ਲਈ ਆ ਨਾ ਤੇ ਕੋਈ ਗੱਲ
ਸੌਰੀ
ਨਹੀਂ ਮੰਮੀ, ਕੋਈ ਨਹੀਂ, ਹੁਣ ਨਹੀਂ ਕਰਦੀ ਮੈਂ, ਮੈਨੂੰ ਮਾਫ ਕਰ ਦਿਓ ਹੁਣ।
ਨਹੀਂ। ਹਾਂ ਚੱਲ ਠੀਕ
ਦੇ ਦੋ ਭਾਬੀ ਨੇ ਪਾਉਣਾ।
ਆ ਲੈ ਪਾ ਲਾ। ਮੈਂ ਤੈਨੂੰ ਇਹ ਥੋੜੀ ਆਖਣਾ ਵੀ ਤੂੰ ਪਾ ਨਾ, ਤੂੰ ਮੈਨੂੰ ਕਹਿੰਦੀ ਆ, ਮੈਂ ਤੈਨੂੰ ਬਣਾ ਕੇ ਲਿਆ ਦੇਣੀਆਂ ਸੀ।
ਭਾਬੀ ਪਰ ਇਦਾਂ ਨਹੀਂ ਕਰੀਦਾ ਹੁੰਦਾ, ਠੀਕ ਹੈ?
ਏਦਾਂ ਨਹੀਂ ਕਰਨਾ ਮੁੜ ਕੇ।
ਵਿਸ਼ਵਾਸ ਵੀ ਬਹੁਤ ਵੱਡਾ ਵਾ, ਇੱਕ ਤਾਂ ਤੁਹਾਨੂੰ ਇੰਨਾ ਤੁਹਾਡੇ ਨਾਲ ਲਾਡ ਕਰਦੇ ਆ ਤਾਂ ਇਦਾਂ ਨਹੀਂ ਹੋਣਾ
ਨਹੀਂ ਕਰਦੀ ਅੱਗੇ ਤੋਂ ਮੰਮੀ।
ਤੇਰੇ ਨਾਲ ਕਿਹੜੀ ਕੋਈ ਦਰਾਣੀ ਜਠਾਣੀ ਜਿਹਦੇ ਨਾਲ ਤੈਨੂੰ ਓਹਲੇ ਕਰਨੀ ਹੈ, ਠੀਕ ਹੈ?
ਚਾਹੀਦਾ।
ਮੁੜ ਕੇ ਨਹੀਂ ਇਹ ਗਲਤੀ ਕਰਨੀ।
ਹਾਂਜੀ ਹਾਂਜੀ ਨਹੀਂ ਮੰਮੀ, ਨਹੀਂ ਕਰਦੀ।
ਚਲੋ ਠੀਕ ਹੈ।
ਠੀਕ ਹੈ, ਬਹੁਤ ਜੀ ਤੁਸੀਂ ਬਹੁਤ।
ਮੈਂ ਚਾਹ ਪਾਣੀ ਲਿਆਉਣੀ ਆ। ਦੇਖਿਆ ਨਾ, ਮੈਂ ਤੁਹਾਨੂੰ ਕਹਿੰਦੀ ਸੀ ਵੀ ਇਹੋ ਜਿਹਾ ਕੁਝ ਹੋ ਰਿਹਾ, ਤੁਸੀਂ ਮੰਨਦੇ ਹੀ ਨਹੀਂ ਮੇਰੀ ਗੱਲ ਨੂੰ ਮੰਮੀ।
ਹੁਣ ਮੈਨੂੰ ਜੱਸ ਥੋੜੀ ਪਤਾ ਸੀ, ਮੈਂ ਤੇ ਇੰਨਾ ਵਿਸ਼ਵਾਸ ਉੱਤੇ ਕੀਤਾ ਸੀ।
ਤੁਸੀਂ ਥੋੜਾ ਬਹੁਤਾ ਆਪ ਨਿਕਲਿਆ ਕਰੋ।
ਹੈਂ?
ਬਾਕੀ ਚਲੋ ਕੋਈ ਨਾ, ਹੁਣ ਗ- ਅਹ ਗਲਤੀ ਮੰਨ ਲਈ ਆ, ਧਿਆਨ ਰੱਖਿਓ ਹੁਣ ਅੱਗੇ ਤੋਂ ਤੁਸੀਂ ਵੀ ਮਾੜਾ ਜਿਹਾ। ਚੱਲ ਮੈਨੂੰ ਦੱਸਿਓ ਨਾ, ਕਰਨ ਨੂੰ ਦੱਸਣ ਦੇ ਦੱਸਿਓ ਨਾ ਹੋਰ।
ਨਹੀਂ ਹੁਣ ਚਲੋ ਕੋਈ ਨਾ। ਨਹੀਂ ਨਹੀਂ, ਉਹਨੂੰ ਕੀ ਦੱਸੂਗੀ, ਉਹ ਤੇ ਮੈਨੂੰ ਪੁੱਛਦਾ ਰਹਿੰਦਾ। ਮੈਂ ਕਿਹਾ ਨਹੀਂ, ਬਹੁਤ ਮੇਰਾ ਧਿਆਨ ਵੀ ਬੜਾ ਰੱਖਦੀ ਐ, ਐਵੇਂ ਕਾਹਨੂੰ ਮੈਂ ਆਖਾਂ ਤੱਤਾ ਠੰਡਾ ਟਾਈਮ ਨਾਲ ਮੈਨੂੰ ਰੋਟੀ ਟਾਈਮ ਨਾਲ ਬਣਾਉਂਦੀ ਐ।
ਹੂੰ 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 ਹੂੰ
ਕੋਈ ਗੱਲ ਹੀ ਨਹੀਂ ਇਹੋ ਜਿਹੀ।
ਚਲੋ ਠੀਕ ਆ, ਮੈਂ ਵੀ ਫਿਰ ਚੱਲਦੀ ਆ। ਹੈਂ?
ਮੈਂ ਹੁਣ ਚਾਹ ਤੇ ਘੁੱਟ ਪੀ ਲੈ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਮੈਨੂੰ ਵੀ ਕਾਹਲੀ ਸੀਗੀ, ਮੈਂ ਵੀ ਜਾਣੀ ਆ। ਠੀਕ ਹੈ, ਚਲੋ ਠੀਕ ਹੈ ਫਿਰ, ਚੰਗਾ ਮੰਮੀ।
ਚਲੋ ਠੀਕ ਹੈ, ਠੀਕ ਹੈ ਪੁੱਤ, ਠੀਕ ਹੈ। ਚਲੋ ਮੈਂ ਤਾਂ ਇਦਾਂ ਦਾ ਸੋਚਿਆ ਹੀ ਨਹੀਂ ਸੀ। ਮਨ।